ਇੰਨੇ ਸਾਰੇ ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਤੇਲੀਰੀ ਨਾਲ ਕਿਉਂਕਿ ਮੇਰਾ ਅਬਦਾ ਝੋਲਾ ਜਿਹੜਾ ਉਹ ਚ ਇਮਾਨਦਾਰੀ ਹੈ ਜੇ ਥੋੜੀ ਵੀ ਬੇਬੈਨੀ ਹੋ ਗਈ ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪイズਮ ਦਾ ਜਾਂ ਕੋਈ ਉਹਦਾ ਲੱਗਿਆ ਰੋਪ ਫਿਰ ਮੈਂ ਨਹੀਂ ਬੋਲ ਸਕਦਾ ਫਿਰ ਮਕਾਨਾ ਹੋ ਜਾਊਗਾ ਸੁਮੈਂ ਐਸੇ ਕਰਕੇ ਕੋਈ ਇੱਕੋ ਕਹਿੰਦਾ ਉਹ ਕਹਿੰਦਾ ਚੱਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੁਇਦਰੀ ਵਾਲ ਤੇ ਬਹੁਤ ਮਾਨ ਨੇ ਫੋਟੋ ਲਾ ਲਈ ਸੀ ਉਹ ਮੈਂ ਕਿਹਾ ਪ੍ਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਅ ਕੱਲ ਪਰਸੋ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਲੱਗੀ ਸੀ ਮੈਂ ਕਿਹਾ ਹੁਣ ਦੱਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਹਾ ਵੇ ਰੱਬਾ ਨਿੱਜੀ ਸੋਚਾਂ ਨੇ ਬਹੁਤ ਬੈਕਦਾ ਇੱਥੇ ਉਹ ਬਣਨੇ ਆਪਣੇ ਰੋੜੇ ਉਹ ਪੰਜਾਬ ਦੇ ਰਾਹਾਂ 'ਚ ਹੋਰ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲੀਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲੀਏ ਉਹਨੇ ਜਿਹਾ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ ਦੀ ਕਿਚਕਿਚਨ ਮਕਾਉਣਿਆਂ ਯਾਰ ਆ ਜਾ ਉਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਤੇ ਆਇਆ ਕੋਈ ਉਥੇ ਤੂੰ ਹੀ ਦੇਖਿਆ ਨਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਇੱਲਾਂ ਤੋਂ ਪਤਾ ਜਦੋਂ ਕਸਟੋਸੀਡੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟিক্যাল ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇੰਨਾ ਇੰਨਾ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ। ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ। ਸੁੱਧ ਇਹ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹ ਤਾਂ ਮਤਲਬ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ 인ਫਰਾਸਟ੍ਰਕਚਰ ਹੈ ਨਹੀਂ ਸੀ ਜੀ ਐਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਐਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਤੇ ਦੀ ਚਾਰ ਦੀਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਆ ਜੀ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗੇ ਹੁਣ ਸਾਡੇ ਕੋਲੇ ਗਿਣਤੀ ਆ ਗਈ ਸਰਕਾਰੀ ਚ ਲਾਉਣ ਲੱਗੇ ਹੁਣ ਯਕੀਨ ਬਣ ਗਿਆ ਗਲਤ ਤਾਂ ਯਕੀਨ ਦੀ ਹੈ ਦੇਖੋ ਵਿਸ਼ਵਾਸ ਦੀ ਹੈ ਗਲਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ